Bikram Majithia ਨੂੰ ਤਿੰਨ ਤੀਹ ਤਰੀਕ ਨੂੰ ਜਿਹੜਾ ਮੁੜ ਪਟਿਆਲਾ SIT ਨੇ ਸੱਦਿਆ। ਇਸ ਤੋਂ ਪਹਿਲਾਂ ਸਤਾਈ ਦਸੰਬਰ ਨੂੰ ਉਹਨਾਂ ਨੂੰ ਬੁਲਾਇਆ ਸੀ, ਉਹਨਾਂ ਨੇ ਆਉਣ ਤੋਂ ਇਨਕਾਰ ਕਰ ਦਿੱਤਾ। ਹੁਣ ਤੀਹ ਤਰੀਕ ਨੂੰ ਮਜੀਠੀਆ ਨੂੰ ਜਿਹੜਾ ਇੱਥੇ ਬੁਲਾਇਆ ਗਿਆ।
ਕਾਨੂੰਨੀ ਸਲਾਹਕਾਰ ਨੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ
ਹੂੰ ਜੀ
ਕਲੇਰ ਸਾਹਿਬ ਕਹਿੰਦੇ ਕਿ ਅਸੀਂ ਉਦੋਂ ਹੀ ਕਹੇ ਸੀ ਵੀ ਸ਼ਹੀਦੀ ਜੋੜ ਮੇਲ ਚੱਲਦੇ ਆ, ਮੈਂ ਆ ਨਹੀਂ ਸਕਦਾ।
ਹੂੰ
ਅੱਜ ਉਹਨਾਂ ਨੇ ਪੱਖ ਹੋਰ ਦੇਤਾ।
ਜੀ
ਉਹ ਕਹਿੰਦੇ ਜਿਹੜੇ ਸਵਾਲਾਂ ਦੇ ਜਵਾਬ ਮੰਗੇ ਆ ਉਹਦਾ ਰਿਕਾਰਡ ਇਕੱਠਾ ਕਰਨ ਵਾਸਤੇ ਸਾਨੂੰ ਘੱਟੋ ਘੱਟ ਚਾਰ ਹਫ਼ਤੇ ਲੱਗਣਗੇ। ਕਿ ਤੀਹ ਤਰੀਕ ਜੇ ਟੱਪ ਜਾਂਦੀ ਹੈ ਮਜੀਠੀਆ ਸਾਹਿਬ ਨਹੀਂ ਪੇਸ਼ ਹੁੰਦੇ, ਫਿਰ ਜਿਹੜੀ ਨਵੀਂ SIT ਬਣੇਗੀ, SIT ਦਾ ਮੁਖੀ ਨਵਾਂ ਬਣੇਗਾ ਉਹਦੇ ਸਾਹਮਣੇ ਪੇਸ਼ ਹੋਣਾ ਪਵੇਗਾ।
ਜੀ ਜੀ ਜੀ,
ਮੈਂ ਇਹ ਸਮਝਦਾ ਕਿ ਲੱਗਦਾ ਹੈ ਕਿ ਤੀਹ ਤਰੀਕ ਨੂੰ ਮਜੀਠੀਆ ਸਾਹਿਬ ਪੇਸ਼ ਹੋਣ ਵਾਲੇ ਨਹੀਂ।
Bikram Majithia ਨੂੰ ਤਿੰਨ ਤੀਹ ਤਰੀਕ ਨੂੰ ਜਿਹੜਾ ਮੁੜ ਪਟਿਆਲਾ SIT ਨੇ ਸੱਦਿਆ। ਇਸ ਤੋਂ ਪਹਿਲਾਂ ਸਤਾਈ ਦਸੰਬਰ ਨੂੰ ਉਹਨਾਂ ਨੂੰ ਬੁਲਾਇਆ ਸੀ, ਉਹਨਾਂ ਨੇ ਆਉਣ ਤੋਂ ਇਨਕਾਰ ਕਰ ਦਿੱਤਾ। ਹੁਣ ਤੀਹ ਤਰੀਕ ਨੂੰ ਮਜੀਠੀਆ ਨੂੰ ਜਿਹੜਾ ਇੱਥੇ ਬੁਲਾਇਆ ਗਿਆ।
ਪਹਿਲਾਂ ਉਹਨਾਂ ਨੂੰ ਬੁਲਾਇਆ ਸੀ ਸਤਾਈ ਤਰੀਕ ਨੂੰ ਕੱਲ ਉਹਨਾਂ ਦੇ ਜਿਹੜੇ ਕਾਨੂੰਨੀ ਸਲਾਹਕਾਰ ਨੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ
ਜੀ, ਹੂੰ ਜੀ
ਕਲੇਰ ਸਾਹਿਬ ਕਹਿੰਦੇ ਕਿ ਅਸੀਂ ਉਦੋਂ ਹੀ ਕਹੇ ਸੀ ਵੀ ਸ਼ਹੀਦੀ ਜੋੜ ਮੇਲ ਚੱਲਦੇ ਆ, ਮੈਂ ਆ ਨਹੀਂ ਸਕਦਾ।
ਹੂੰ
ਅੱਜ ਉਹਨਾਂ ਨੇ ਪੱਖ ਹੋਰ ਦੇਤਾ।
ਜੀ।
ਉਹ ਕਹਿੰਦੇ ਜਿਹੜੇ ਸਵਾਲਾਂ ਦੇ ਜਵਾਬ ਮੰਗੇ ਆ ਉਹਦਾ ਰਿਕਾਰਡ ਇਕੱਠਾ ਕਰਨ ਵਾਸਤੇ ਸਾਨੂੰ ਘੱਟੋ ਘੱਟ ਚਾਰ ਹਫ਼ਤੇ ਲੱਗਣਗੇ।
ਜੀ।
ਤੇ ਸਰਕਾਰ ਕਾਹਲੀ ਪਤਾ ਕਿਉਂ ਕਰਦੀ ਹੈ? ਪਟਿਆਲੇ ਦੇ ਏਡੀਜੀਪੀ ਮੁਖਵਿੰਦਰ ਸਿੰਘ ਛੀਨਾ ਨੇ ਤੀਹ ਤਰੀਕ ਨੂੰ ਰਿਟਾਇਰ ਹੋ ਜਾਣਾ
ਜੀ।
ਅੱਗੇ ਇਕੱਤੀ ਦਾ ਐਤਵਾਰ ਹੈ। ਪਹਿਲੀ ਤਰੀਕ ਤੋਂ ਉਸ ਕੁਰਸੀ ਤੇ ਉਹ ਨਹੀਂ ਬੈਠਣਗੇ।
ਜੀ।
SIT ਦੇ ਮੁਖੀ ਉਹ ਨੇ।
ਜੀ।
ਉਹ SIT ਕੱਲ ਵੀ ਉਡੀਕਦੀ ਰਹੀ। ਤੇ ਤੁਸੀਂ ਇਸ ਗੱਲ ਨੂੰ ਮੰਨ ਕੇ ਚੱਲੋ ਕਿ ਤੀਹ ਤਰੀਕ ਜੇ ਟੱਪ ਜਾਂਦੀ ਹੈ ਮਜੀਠੀਆ ਸਾਹਿਬ ਨਹੀਂ ਪੇਸ਼ ਹੁੰਦੇ, ਫਿਰ ਜਿਹੜੀ ਨਵੀਂ SIT ਬਣੇਗੀ, SIT ਦਾ ਮੁਖੀ ਨਵਾਂ ਬਣੇਗਾ, ਉਹਦੇ ਸਾਹਮਣੇ ਪੇਸ਼ ਹੋਣਾ ਪਵੇਗਾ।
ਜੀ, ਜੀ, ਜੀ,
ਮੈਂ ਇਹ ਸਮਝਦਾ ਕਿ ਲੱਗਦਾ ਹੈ ਕਿ ਤੀਹ ਤਰੀਕ ਨੂੰ ਮਜੀਠੀਆ ਸਾਹਿਬ ਪੇਸ਼ ਹੋਣ ਵਾਲੇ ਨਹੀਂ ਤੇ ਹੁਣ ਅਗਲੇ SIT ਦੇ ਮੁਖੀ ਕੌਣ ਬਣਦੇ ਆ ਨਿਰਭਰ ਉਸ ਤੇ ਵੀ ਕਰਦਾ।
ਜੀ।
ਤੇ ਇਹਨਾਂ ਨੇ ਵੀ ਕਹਿਤਾ ਵੀ ਜਿਹੜਾ ਪਰਚਾ ਤੁਸੀਂ ਸਾਨੂੰ ਪਾਇਆ ਉਹਦੇ ਵਾਸਤੇ ਸਾਨੂੰ ਘੱਟੋ ਘੱਟ ਚਾਰ ਹਫ਼ਤਿਆਂ ਦਾ ਸਮਾਂ, ਚਾਰ ਸੱਤ ਅਠਾਈ ਮਹੀਨੇ ਦਾ ਸਮਾਂ ਚਾਹੀਦਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।